ਬਿਕਰਮ ਮਜੀਠੀਆ ਜਦੋਂ ਅੱਜ ਸਿੱਟ ਦੇ ਸਾਹਮਣੇ ਪੇਸ਼ ਹੋ ਕੇ ਬਾਹਰ ਆਏ ਤਾਂ ਉਹਨਾਂ ਨੇ ਕੇਜਰੀਵਾਲ ਤੇ ਵੀ ਸਵਾਲ ਚੱਕੇ ਤੇ ਨਾਲ ਦੀ ਨਾਲ ਕਿਹਾ, ਕਈ ਚੈਨਲ ਜਾ ਕੇ ਸਰਕਾਰ ਦੀ ਝੋਲੀ 'ਚ ਬਹਿ ਗਏ ਨੇ, ਪਰ ਜਿਹੜੇ ਤੱਥ ਨੇ ਉਹ ਨਹੀਂ ਬਦਲਣਗੇ। ਹੋਰ ਵੀ ਸੁਣੋ ਕੀ ਕੁਝ ਕਿਹਾ ਬਿਕਰਮ ਮਜੀਠੀਆ ਨੇ।
ਮੈਂ ਦੇਖੋ, ਪਹਿਲੀ ਗੱਲ ਤੁਹਾਨੂੰ ਅਪਰੀਸ਼ੀਏਟ ਇਹ ਗੱਲ ਕਰਨੀ ਚਾਹੀਦੀ ਕਿ ਕੇਜਰੀਵਾਲ ਸਾਹਿਬ ਨੂੰ ਤਿੰਨ ਵਾਰੀ ਸਮਨ ਹੋ ਗਏ ਈਡੀ ਦੇ। ਹੁਣ ਉਹਨਾਂ ਨੂੰ ਕੋਈ ਨਾ ਕੋਈ ਲੁਕਾਉਣ ਨੂੰ ਆ ਡਰ ਹੈ, ਤਦੇ ਉਹ ਈਡੀ ਅੱਗੇ ਪੇਸ਼ ਨਹੀਂ ਹੁੰਦੇ। ਪੰਜਾਬ ਪੁਲਿਸ ਦੀ ਪ੍ਰੋਟੈਕਸ਼ਨ ਹੇਠ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਲੁਕੋ ਕੇ ਰੱਖਿਆ। ਮਗਰ ਚਲੋ, ਮੈਂ ਕੇਜਰੀਵਾਲ ਸਾਹਿਬ ਨੂੰ, ਆਪਦੇ ਵੱਡੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਜਿੱਥੇ ਲੋੜ ਪੱਲੂ ਲੋੜ ਪਊ, ਮੈਂ ਨਾਲ ਜਾਣ ਨੂੰ ਤਿਆਰ, ਮਗਰ ਕਾਨੂੰਨ is for everybody. ਇਹ ਨਹੀਂ ਕਿ ਕਿਉਂਕਿ ਪੰਜਾਬ ਪੁਲਿਸ ਮੇਰੇ ਨਾਲ ਉਹ ਕੁਝ ਕਰ ਰਹੀ ਹੈ। ਮੇਰੇ ਜਿਹੜੇ ਹਾਈ ਕੋਰਟ ਦੇ, ਆਨਰੇਬਲ ਹਾਈ ਕੋਰਟ ਦੇ ਆਰਡਰ ਸਨ ਦਸ ਅੱਠ ਬਾਈ ਦੇ, ਉਹ ਕਿੱਥੇ ਨਹੀਂ ਇਹ ਗੱਲ ਕਹਿੰਦੇ ਕਿ ਮੈਨੂੰ ਕਿਸੇ ਸਿੱਟ ਅੱਗੇ ਜਾ ਕੇ ਪੇਸ਼ ਹੋਣ ਦੀ ਲੋੜ ਹੈ। ਮਗਰ ਕਿਉਂਕਿ ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਮੈਂ ਚਾਹੁੰਦਾ ਸੱਚਾਈ ਸਾਹਮਣੇ ਆਵੇ। ਮੈਂ ਅੱਜ ਪੰਜਵੀਂ ਵਾਰੀ ਪੇਸ਼ ਹੋਇਆ, ਔਰ ਜਦ ਕਿ ਇਹ ਚਰਚਾਵਾਂ ਬੜੀਆਂ ਗਰਮ ਸੀ ਕਿ ਹੁਣ ਪੁਰਾਣੇ ਕੇਸ 'ਚ ਤਾਂ ਕੁਝ ਬਣ ਨਹੀਂ ਰਿਹਾ, ਨਵਾਂ ਦੇ ਦਿਆਂਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਕੂਸਾਂ ਤੋਂ ਮਜੀਠੀਆ ਨਹੀਂ ਡਰਨ ਵਾਲਾ, ਔਰ ਜੇ ਪਾਉਣਾ ਨਾ ਤਾਂ ਜੀ ਸੱਦ ਕੇ ਪਾਇਓ, ਮਗਰ ਸੀਐਮ ਸਾਹਿਬ ਫਿਰ ਇਸ ਗੱਲ ਨੂੰ ਓਨ ਕਰਿਓ ਕਿ ਮੇਰੇ ਆਰਡਰ ਤੇ ਕੇਸ ਪਿਆ, ਤੇ ਮੈਂ ਆਪ ਚੱਲ ਕੇ ਆਊਂ ਸੀਐਮ ਹਾਊਸ, ਤੇ ਮੈਨੂੰ ਜਿੱਥੇ ਭੇਜਣਾ ਗੱਡੀ 'ਚ ਬਿਠਾ ਕੇ ਭੇਜ ਦੇ। ਨਾ ਮੈਂ ਤੇਰੇ ਇਹਨਾਂ ਧਮਕੀਆਂ ਤੋਂ ਨਾ ਮੈਂ ਪਰਵਾਹ ਕੀਤੀ, ਨਾ ਮੈਂ ਕਰਾਂ। ਲੜਾਈ ਲੜਨੀ ਗੁਰੂ ਦੇ ਸਿੱਖ ਨੂੰ, ਗੁਰੂ ਸਾਹਿਬਾਨਾਂ ਤੋਂ ਸਾਨੂੰ ਇਹ ਸਮੱਤ ਔਰ ਗੁੜਤੀ ਮਿਲੀ ਹੈ। ਔਰ ਜਿਹੜਾ ਇਹ ਹਫਤਾ ਲੰਘਿਆ ਸ਼ਹੀਦੀ ਸਪਤਾਹ, ਇਹਦੇ 'ਚ ਤਾਂ ਖਾਸ ਤੌਰ ਤੇ ਜਿਵੇਂ ਕਹਿ ਲੈਣਾ ਕੁੱਟ-ਕੁੱਟ ਕੇ ਛੋਟੇ ਸਾਹਿਬਜ਼ਾਦਿਆਂ ਨੇ, ਵੱਡਿਆਂ ਨੇ, ਗੁਰੂ ਸਾਹਿਬ ਨੇ ਇਹ ਹਰ ਉਸ ਗੁਰੂ ਘਰ ਦੇ ਸਿੱਖ 'ਚ ਇਹ ਗੱਲ ਭਰ ਕੇ ਪਾਤੀ ਕਿ ਭਾਈ ਲੜਾਈ ਲੜਨੀ ਪੈਂਦੀ ਹੱਕ ਸੱਚ ਦੀ, ਲੜਨ ਨੂੰ ਮੈਂ ਤਿਆਰ ਹਾਂ। ਧੱਕੇਸ਼ਾਹੀ ਜ਼ਾਲਮ ਸਰਕਾਰ, ਜਿਨ੍ਹਾਂ ਨੂੰ ਇਹ ਹੋ ਗਿਆ ਕਿ ਕੋਈ ਸਾਡੇ ਉਲਟ ਬੋਲੇ ਉਹਦੇ ਨਾਲ ਹੀ ਨਾਲ ਉਹਦੀਆਂ ਇਨਕੁਆਇਰੀਆਂ ਖੋਲ ਦਿਓ। ਮਗਰ ਹੁਣ ਮੈਂ ਬੇਨਤੀ ਕਰੂੰਗਾ, ਅੱਜ ਤਾਂ ਆ ਮੈਂ ਤੁਹਾਨੂੰ ਸਵੇਰੇ ਆਰਡਰ ਵੀ ਵਿਖਾਇਆ ਸੀਗਾ, ਛੀਨਾ ਸਾਹਿਬ ਤਾਂ ਹੋ ਗਏ ਰਿਟਾਇਰ, ਹੁਣ ਅਫਸਰ ਨੂੰ ਨਾ ਵਰਤੀ ਭਗਵੰਤ ਮਾਨ। ਜੇ ਭਾਈ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਸਪਸ਼ਟ ਮੇਰੇ ਵੱਲੋਂ ਸੁਨੇਹਾ, ਹੁਣ ਅਫਸਰ ਨਾ ਵਰਤੀ, ਹੁਣ ਆਪ ਆਈ ਸਿੱਟ ਦਾ ਚੇਅਰਮੈਨ, ਤੇ ਜਿਹੜੇ ਤੂੰ ਲਾਉਣੇ ਉਹਨਾਂ ਨੂੰ ਆਪ ਦੇ ਨਾਲ ਲਾ ਲਈ ਮੈਂਬਰ, ਦੋ ਦੋ ਹੱਥ ਕਰ ਲਾਂਗੇ। ਆਰ ਪਾਰ ਦੀ ਲੜਾਈ ਆ, ਲੜਾਂਗੇ। ਪੰਜਾਬ ਦੇ ਮੁੱਦੇ ਪਹਿਲਾਂ। ਜੇ ਤੁਸੀਂ ਸਮਝੋ ਕਿ ਪੰਜਾਬ ਦੇ ਮੁੱਦੇ ਉਠਾਉਣ ਤੋਂ ਮੈਨੂੰ ਇਸ ਤਰ੍ਹਾਂ ਰੋਕ ਲਓਗੇ, ਮੈਂ ਉਦੋਂ ਵੀ ਕਹਿ ਕੇ ਗਿਆ ਸੀ, ਅੱਜ ਫੇਰ ਕਹਿਣਾ, ਆਏ ਇੱਕ ਦੋ ਚੈਨਲ ਨਹੀਂ ਆਏ, ਉਹ ਜਿਹੜੇ ਸਰਕਾਰ ਦੀ ਬਾਹਲੀ ਅੱਜ ਕੱਲ ਗੱਲ ਕਰਦੇ ਆ, ਪ੍ਰੋ ਪੰਜਾਬ ਯਾਦਵਿੰਦਰ ਕਰਫਿਊ ਵਾਲੇ ਕਹਾਣੀਆਂ ਪਾਈ ਜਾਣ, ਮਜੀਠੀਆ ਆਇਆ ਨਹੀਂ। ਭਾਈ ਮਜੀਠੀਆ ਇੱਥੇ ਆ, ਤੂੰ ਸੀਐਮ ਸਾਹਿਬ ਦੇ ਨਾਲ ਗੱਲ ਕਰ ਲੈਣਾ, ਇਹਦਾ ਇਹ ਮਤਲਬ ਨਹੀਂ ਕਿ ਸਭ ਨੂੰ ਇੱਕ ਰੰਗ ਨਾਲ ਰੰਗ ਦੇਵੇਂ। ਮੈਂ ਨਾਂ ਨਹੀਂ ਲੈਣਾ ਸੀਗਾ, ਮਗਰ ਕਈਆਂ ਦੀ ਪੱਤਰਕਾਰੀ ਦਾ ਮਿਆਰ ਐਡਾ ਡਿੱਗ ਗਿਆ, ਫੈਕਟਸ ਨਹੀਂ ਬਦਲਨੇ ਮੇਰਾ ਵੀ।